ਹੋ ਗਿਆ ਜੂ ਕੋ ਪਾ ਲਈਏ ਇਹ ਇਹ ਮਾਈਕ ਮਾਈਕੋ ਤੇ ਦੀ ਮਾਰ ਪੈਂਗ ਅੰਜ ਬਈ ਕੀ ਨਾਂ ਜੀ ਆਪਣਾ ਪ੍ਰਿੰਸ ਕੁਮਾਰ ਜੀ ਬਈ ਕਿੱਥੇ ਤੇ ਰਹਿਣ ਵਾਲੇ ਥੋੜਾ ਖੁਰਦੋ ਜੀ ਅੱਜ ਤੁਸੀਂ ਆਏ ਇੱਧਰ ਸੈਂਚਰੀ ਜੀ ਕੀ ਕੰਮ ਸੀਗਾ ਜਾਂ ਵੈਸੇ ਆਏ ਸੀ ਸਰ ਕੱਲ ਵੀ ਆਏ ਸੀ ਚਾਂਦ ਸੂਚਨਾ ਮਿਲੀਗੀ ਅੱਗ ਜੰਗਲ ਨੂੰ ਲੱਗ ਚੁਕੀ ਹੈ ਤੇ ਬੱਚ ਜਾਨਵਰ ਸੀ ਕਾਫੀ ਮੰਡੇ ਰਹੇ ਉਹਨਾਂ ਵੀ ਸਾਈਟ阿里 ਇਹੀ ਆਜ ਪਈ ਤੇ ਕੱਲ ਬਹੁਤ ਜਾਨਵਰ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ ਸੀ ਕੁਝ ਫਸੇ ਹੋਏ ਸੀ ਤੇ ਉਹਨਾਂ ਨੂੰ ਪੰਜਾਬ ਜੋ ਕੇ ਕਢਾਇਆ ਸੀ ਤੇ ਅੱਜ ਵੀ ਤੁਸੀਂ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਜਿਹੜੇ ਜਾਨਵਰ ਕਾਫੀ ਤੰਤ ਸਰੀਰ ਦੀ ਤਾਜ਼ਾ ਮਿਲੇ ਹੋਣੀਆਂ ਪ੍ਰਸ਼ਾਸਨ ਜਿਹੜਾ ਹੈਗਾ ਇਹਦਾ ਜਗਨਾਲ ਵਿਭਾਗ ਦਾ ਉਹ ਕਹਿੰਦਾ ਵੀ ਜਿਹੜਾ ਜੰਗਲ ਤੇ ਠੀਕ ਹੈ ਜਲਿਆ ਲੇਕਿਨ ਜਾਨਵਰ ਕੋਈ ਨਹੀਂ ਮਰਿਆ ਲੇਕਿਨ ਹਕੀਕਤ ਕੀ ਹੈ ਜਾਨਵਰ ਕੋਸ਼ਿਸ਼ ਕੋਸ਼ਿਸ਼ ਹੈ ਜਿਹੜੇ ਮਰਨ ਦੀ ਤਵਾ ਦੇ ਵਿੱਚ ਆਏ ਸੀ ਕੋਚ ਨੂੰ ਦਾ ਸੂਚੂ ਕੀਤਾ ਗਿਆ ਜਿੱਦਾਂ ਆਪਾਂ ਵੀ ਅੰਦਰ ਜਾ ਕੇ ਵੇਖਿਆ ਆਪਾਂ ਤੇ ਦੇਖਿਆ ਜਾਨਵਰ ਮਾਰੇ ਹੋਏ ਨੇ ਲੱਗਦਾ ਨਹੀਂ ਇਥੇ ਪ੍ਰਸ਼ਾਸਨ ਕਿਤਨਾ ਕਰੇ ਚੀਜ਼ ਪਾ ਰਿਹਾ ਸਰ ਕੈਂਸਰ ਹੈ ਕਿਉਂਕਿ ਇਹ ਕੱਲ ਵੀ ਆਈ ਤੇ ਇਹਨਾਂ ਨੇ ਮਤਲਬ ਕਹਿੰਦਾ ਜਿਆਦਾ ਕੇਰ ਵੀ ਨਹੀਂ ਨਹੀਂ ਚਾਦਾ ਹੋਈ ਕਿਉਂਕਿ ਅੱਗ 1.5 ਵਜੇ ਤੋਂ ਕਾਫੀ ਲੱਗ ਚੁੱਕੀ ਸੀ ਤੇ 2:30 ਹੋਏ ਦੋ ਗੱਡੀਆਂ ਲੱਗੀਆਂ ਸੀ ਅੱਗ ਬੁਝਾਉਣ ਦੇ ਜੀ ਸਰ ਕੀ ਮਾਮਲਾ ਹੈਗਾ ਜਿਹੜੀ ਅੱਗ ਲੱਗੀ ਸੀਗੀ ਸੈਂਚਰੀ ਦੇ ਵਿੱਚ ਇੱਦਾਂ ਕੱਲ 2:30 ਵਜੇ ਦੇ ਕਰੀਬ ਸਾਨੂੰ ਇਨਫਰਮੇਸ਼ਨ ਮਿਲੀ ਸੀ ਤੇ ਵੀ ਅੱਗ ਲੱਗੀ ਆ ਸੈਂਚਰੀ ਦੇ ਅੰਦਰ ਆ ਗਈ ਆ ਇਹ ਅੱਗ ਜਿਹੜੀ ਬਾਹਰਲੇ ਪਾਸਿਓਂ ਆਈ ਆ ਤੇ ਬਾਹਰਲੇ ਪਾਸਿਓਂ ਲੋਕੀ ਜਿਹੜੇ ਆ ਘਾਹ ਘਾਹ ਕਾਣੇ ਵਾਸਤੇ ਪਸ਼ੂ ਚਾਰਨ ਵਾਸਤੇ ਜਿਹੜਾ ਘਾਹ ਨਵਾਂ ਪ੍ਰੈਸ਼ ਜਿਹੜਾ ਆਵੇ ਉਹਦੇ ਵਾਸਤੇ ਲਾ ਦਿੰਦੇ ਆ ਤੇ ਉਹੀ ਤੇਜ਼ ਹਵਾ ਕਰਕੇ ਅੰਦਰ ਐਂਟਰੀ ਐਂਟਰੀ ਕਰ ਗਈ ਆ ਜਦੋਂ ਸਾਡੇ ਮੁਲਾਜ਼ਮਾਂ ਨੇ ਆ ਕੇ ਜਦੋਂ ਇੱਥੇ ਕੰਟਰੋਲ ਕਰਨਾ ਚਾਹੇ ਲੇਕਿਨ ਤੇਜ਼ ਹਵਾਵਾਂ ਕਾਰਨ ਉਥੇ ਉਸ ਵੇਲੇ ਇਕਦਮ ਜਿਹੜਾ ਕਾਬੂ ਨਹੀਂ ਪਾਇਆ ਗਿਆ ਤੇ ਅੱਗ ਜਿਹੜੀ ਆ ਤਾਂ ਪਤਾ ਹੀ ਆ ਬਈ ਟੈਂਪਰੇਚਰ ਜਿਹੜਾ 45 ਡਿਗਰੀ ਚੱਲ ਰਿਹਾ ਔਰ بارش ਹੋਈ ਨਹੀਂ ਉਦੇ ਕਰਕੇ ਜਿਹੜਾ ਥੋੜਾ ਜਿਹਾ ਜਿਹੜਾ ਕਾਹ ਕਾਨੇ ਜਿਹਦੇ ਸੁੱਕੇ ਸੀਗੇ ਉਹਦੇ ਕਰਕੇ ਆਕ ਜਿਹੜੀ ਆ ਥੋੜੀ ਜਿਹੀ ਫੈਲ ਗਈ ਉਹਨੂੰ ਕੰਟਰੋਲ ਕਰਨ ਵਾਸਤੇ ਸਾਡੇ ਵੱਲੋਂ ਜਿਹੜਾ ਆਪੇ ਰਾ ਤੁਹਾਨੂੰ ਡੀਸੀ ਸਾਹਿਬ ਨਾਲ ਸੰਪਰਕ ਕੀਤਾ ਗਿਆ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਸੰਪਰਕ ਕਰਕੇ ਤੇ ਜਿਹੜੀਆਂ ਹਾਈ ਟੈਂਡਰ ਜਿਹੜੇ ਮੰਗਾਏ ਗਏ ਆ ਉਹ 에ਅਰ ਫੋਰਸ ਤੋਂ ਵੀ ਮੰਗਾਏ ਗਏ ਬਟਾਲੇ ਤੋਂ ਵੀ ਮੰਗਾਏ ਇਥੋਂ ਵੀ ਮੰਗਾਏ ਗਏ ਘੱਟੋ ਘੱਟ 8 ਤੋਂ 10 ਹਾਈ ਟੈਂਡਰ ਮੰਗਾਏ ਗਏ ਤੇ ਉਹਨਾਂ ਨੇ ਔਰ ਸਾਡੇ ਮੁਲਾਜ਼ਮਾਂ ਨੇ ਸਾਰਿਆਂ ਨੇ ਰੜਕੇ ਤੇ ਇਹਨੂੰ ਜਿਹੜਾ ਰਾਤ ਉੱਥੇ ਰਹੀ 11 ਵਜੇ ਕਾਬੂ ਪਾ ਲਿਆ ਸੀਗਾ ਜੇ ਸਾਡਾ ਕਾਬੂ ਨਾ ਪਾਇਆ ਜਾਂਦਾ ਤਾਂ ਫੇਰ ਸਾਡਾ ਸੈਕੰਡ ਸਟੈਪ ਸੀਗਾ ਵੀ ਅਸੀਂ ਇਸ ਨੂੰ 에어 ਡ੍ਰੌਪ ਕਰਕੇ ਪਾਣੀ ਜਿਹੜਾ ਉਹ ਉੱਤੇ ਇਹਨੂੰ ਬਚਾ ਲੀਏ ਸਰ ਇਹ ਕਿੰਨੇ ਜੇਰੀਆ ਵਿੱਚ ਅੱਗ ਲੱਗੀ ਸੀ ਅੱਗ ਜਿਹੜੀ ਹੈ 150 تقريبا ਏਕੜ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਉਤਰਾ ਵੈਸੇ ਸਾਡੇ ਜਿਹੜਾ ਇਹ ਰਕਬਾ 1850 ਏਕੜ ਦਾ ਰਕਬਾ ਵਾ ਇੱਥੇ ਤੇ ਇਹ ਬਾਕੀ ਜਿਹੜਾ ਰਕਬਾ ਸਾਡੇ ਵੱਲੋਂ ਬਚਾ ਲਿਆ ਗਿਆ ਉਹ ਇਹ ਜੀਵਾਂ ਦਾ ਵੀ ਕੋਈ ਨੁਕਸਾਨ ਹੋਇਆ ਤੇ ਜੀਵਾ ਇਦਾਂ ਦੋ ਜੀਵ ਜਿਹੜੇ ਸੀਗੇ ਵਿੱਚੋਂ ਨਿਕਲ ਕੇ ਬਾਹਰ ਆਏ ਸੀ ਇਹਨਾਂ ਨੂੰ ਅਸੀਂ ਛੋਟੇ ਬੱਚੇ ਬੱਚੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅਸੀਂ ਪਾਣੀ ਪੁਣ ਪਿਆ ਕੇ ਉਹਨਾਂ ਨੂੰ ਛੱਡ ਦਿੱਤਾ ਸੀ ਜੰਗਲ ਦੇ ਵਿੱਚ ਸਰ ਲੋਕਾਂ ਦਾ ਕਹਿਣਾ ਕਿ ਜਿਹੜੀ ਅੱਗ ਬੁਝਾਉਣ ਵਾਲੀਆਂ ਗੱਡੀਆਂ ਕਾਫੀ ਲੇਟ ਆਈਆਂ ਦੇਖੋ ਥਾਨਕੋਟ ਤੋਂ ਗੱਡੀਆਂ ਆਉਣੀਆਂ ਹੁੰਦੀਆਂ ਥੋੜਾ ਬਹੁਤ ਫਰਕ ਤਾਂ ਪੈਂਦਾ ਹੀ ਆ ਗੱਡੀਆਂ ਕਿਤੇ ਹੋਰ ਵੀ ਗਈਆਂ ਹੋ ਸਕਦੀਆਂ ਹਨ 3 ਵਜੇ ਤੱਕ ਇੱਕ ਗੱਡੀ ਸੀ ਵਿੱਚ ਠੀਕ ਹੈ ਨਾ ਚਾਹੋਗੇ 1 ਵਜੇ ਦੀ ਅੱਗ ਲੱ ਦੇਖੋ ਇਹਦੇ ਵਿੱਚ ਮੈਂ ਕੋਈ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਕਾਰਨ ਇਹ ਵੀ ਅੱਜ ਕੱਲ ਅੱਗਾ ਬਹੁਤ ਲੱਗਣ ਡੀਆਂ ਵਾ ਤੇ ਸੋਰਸ ਜਿਹੜੇ ਉਹ ਲਿਮਟਡ ਆ ਸਰ ਲੱਗਦਾ ਨਹੀਂ ਜਿੱਦਾਂ ਪਿਕਨਿਕ ਪੁਆਇੰਟ ਸੀਗਾ ਇੱਥੇ ਗੱਡੀਆਂ ਆਲਰੇਡੀ ਪਹਿਲੇ 1-2 ਹੋਣੀਆਂ ਚਾਹੀਦੀਆਂ ਸੀ ਕਾਨੂੰ ਕੋਈ ਨਹੀਂ ਕੋਈ ਜ਼ਰੂਰੀ ਨਹੀਂ ਕਿਉਂਕਿ ਕਾਫੀ ਟਾਈਮ ਬਾਅਦ ਅੱਗ ਲੱਗੀ ਕੋਈ ਐਰਕੀ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਤੇ ਬਾਰਿਸ਼ਾ ਨਾ ਹੋਣ ਕਰਕੇ ਜਿਹੜਾ ਥੋੜੀ ਪ੍ਰੋਬਲਮ ਆਈ ਆ ਆਦਰਵਾਇਜ਼ ਇਹੋ ਜੀ ਗੱਲ ਨਹੀਂ ਕਿ ਸਾਡੀ ਜਿਹੜੀ ਇੱਥੇ ਸਾਡੀ ਫਾਇਰ ਲਾਈਨਾਂ ਬਣੀਆਂ ਗੱਡੀ ਨਹੀਂ ਅੱਗੇ ਰੋਕੀ ਗਈ ਹੈ ਲੱਗਦਾ ਫਾਇਰ ਲਾਈਨਾਂ ਦੇ ਉੱਤੇ ਹੀ ਰੋਕੀ ਗਈ ਜਿਹੜੀ ਇਹ ਮੇਟਨ ਕਰਕੇ ਰਾਹ ਤੇ ਅੱਗ ਹਜੇ ਵੀ ਦੇਖੀ ਜਾ ਰਹੀ ਹੈ ਹੋ ਸਕਦਾ ਗਰਮੀ ਅੱਗੇ ਹੋਣੀ ਹੈ ਜਿੱਦਾਂ ਦੂਰ ਦੂਰ ਫੈਲ ਸਕਦੀ ਹੈ ਇਹ ਜਿਹੜੇ ਦਰਖਤ ਹੈ ਜਿਹੜੇ ਦਰਖਤਾਂ ਨੂੰ ਲੱਗੀ ਆ ਇਹ ਜਿਹੜੀ ਹੌਲੀ ਹੌਲੀ ਬੁਝਣੀ ਹੈ ਕਿਉਂਕਿ ਇਹ ਵੱਡੇ ਦਰਖਤੋਂ ਕਰਕੇ ਇਹਨਾਂ ਨੂੰ ਡਿੱਗੇ ਪਏ ਆ ਇਹਨਾਂ ਨੂੰ ਅੱਗ ਆਪੜਿਆ ਬੁੱਝ ਜਾਣੀ ਹੈ ਆਸਾ-ਪਾਸਾ ਸੜਿਆ ਇਸ ਦੀ ਕੋਈ ਨੁਕਸਾਨ ਹੋਣ ਦਾ ਡਰ ਨਹੀਂ ਲੋਕਾਂ ਦਾ ਵੀ ਠੀਕ ਹੈ